ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਕਹਾਣੀ ਸੁਣਨਾ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸਮੇਂ ਦਾ ਗੇੜ ਕਹਾਣੀ ਭਾਗ ਪਹਿਲਾ, ਲੇਖਕ ਦਿਆਲ ਕੌਰ। ਸਵੇਰ ਦੇ ਚਾਰ ਵਜੇ ਦਾ ਟਾਈਮ ਸੀ। ਚਾਰੇ ਪਾਸੇ ਸ਼ਾਂਤ ਵਾਤਾਵਰਨ ਸੀ। ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਆਸਾ ਦੀ ਵਾਰ ਦਾ ਪਾਠ ਚੱਲ ਰਿਹਾ ਸੀ। ਪਿੰਡ ਦੇ ਬਜ਼ੁਰਗ ਆਪਣੇ ਬਲਦਾਂ ਨੂੰ ਲੈ ਕੇ ਆਪਣੇ ਦਿਨ ਦੇ ਕੰਮਾਂ ਦੇ ਵੱਲ ਜਾ ਰਹੇ ਸਨ। ਕੱਚੇ ਰਾਹਾਂ ਵਿੱਚ ਤੁਰਦੇ ਬਲਦਾਂ ਦੀਆਂ ਟੱਲੀਆਂ ਮਨ ਨੂੰ ਮੋਹ ਰਹੀਆਂ ਸਨ। ਠੰਡੀ ਠੰਡੀ ਹਵਾ ਚੱਲ ਰਹੀ ਸੀ। ਪੰਛੀ ਵੀ ਚੋਗੇ ਦੀ ਭਾਲ ਵਿੱਚ ਉੱਡ ਰਹੇ ਸਨ। ਰਾਮਦਿੱਤਾ ਆਪਣੇ ਖੇਤ ਵੱਲ ਜਾਣ ਦੀ ਤਿਆਰੀ ਵਿੱਚ ਬੈਠਾ ਸੀ, ਪਰ ਉਹ ਘਰੇ ਕਿਸੇ ਨਵੇਂ ਮਹਿਮਾਨ ਦੇ ਆਉਣ ਦੀ ਇੰਤਜ਼ਾਰ ਕਰ ਰਿਹਾ ਸੀ। ਚੁੱਲ੍ਹੇ ਦੀ ਅੱਗ ਦੇ ਅੱਗੇ ਬੈਠਾ ਉਹ ਆਪਣੇ ਸਰੀਰ ਨੂੰ ਗਰਮੈਸ਼ ਦੇ ਰਿਹਾ ਸੀ, ਪਰ ਇੰਨਾ ਜ਼ਿਆਦਾ ਵੀ ਉਹ ਸੇਕਣ ਦਾ ਆਦੀ ਨਹੀਂ ਸੀ। ਉਸ ਦੀ ਕਿਸਮਤ ਵਿੱਚ ਤਾਂ ਖੇਤਾਂ ਦੀ ਠਾਰੀ ਹੀ ਹਿੱਸੇ ਆਉਂਦੀ ਸੀ। ਅਜੇ ਤੱਕ ਰਾਮਦਿੱਤੇ ਦੇ ਘਰ ਕੋਈ ਹੋਰ ਬੱਚਾ ਨਹੀਂ ਸੀ। ਉਸਦੇ ਜੇਠੇ ਬੱਚੇ ਨੇ ਅੱਜ ਘਰ ਆਉਣਾ ਸੀ। ਉਸਦੀ ਉਹ ਬੈਠਾ ਇੰਤਜ਼ਾਰ ਕਰ ਰਿਹਾ ਸੀ। ਅਜੇ ਸੋਚ ਹੀ ਰਿਹਾ ਸੀ ਕਿ ਜੇ ਮੇਰੇ ਲੜਕਾ ਹੋ ਗਿਆ ਤਾਂ ਮੇਰੇ ਤਾਂ ਦੋਸਤਾਂ ਮਿੱਤਰਾਂ ਨੇ ਮੈਨੂੰ ਛੱਡਣਾ ਨਹੀਂ ਪਾਰਟੀ ਲਏ ਬਿਨਾਂ। ਮੇਰੇ ਕੋਲ ਕੋਈ ਪੈਸਾ ਵੀ ਨਹੀਂ, ਕਿਉਂਕਿ ਫਸਲ ਆਈ ਨੂੰ ਦੋ ਮਹੀਨੇ ਹੋ ਚੁੱਕੇ, ਅਗਲੀ ਫਸਲ ਦੀ ਤਾਂ ਅਜੇ ਬਿਜਾਈ ਚੱਲ ਰਹੀ ਸੀ। ਮਨੋ ਮਨ ਰੱਬ ਨੂੰ ਕਹਿ ਰਿਹਾ ਸੀ ਕਿ ਰੱਬਾ, ਮੈਨੂੰ ਤਾਂ ਇੱਕ ਧੀ ਹੀ ਦੇਵੀਂ, ਤਾਂ ਜੋ ਮੇਰੇ ਤੋਂ ਕੋਈ ਪਾਰਟੀ ਤਾਂ ਨਹੀਂ ਮੰਗੇਗਾ। ਉਹ ਮਨ ਵਿੱਚ ਇਹ ਗੱਲਾਂ ਸੋਚ ਹੀ ਰਿਹਾ ਸੀ ਕਿ ਰਤਨੀ ਦਾਈ ਅੰਦਰੋਂ ਆ ਕੇ ਆਖਣ ਲੱਗੀ, ਰਾਮਦਿੱਤੇ ਭਾਈ, ਤੈਨੂੰ ਵਧਾਈਆਂ, ਤੇਰੇ ਘਰ ਪੁੱਤਰੀ ਨੇ ਜਨਮ ਲਿਆ ਹੈ। ਉਸਨੇ ਦੋਨੋਂ ਹੱਥ ਜੋੜ ਕੇ ਆਸਮਾਨ ਵੱਲ ਨੂੰ ਉਠਾ ਕੇ ਸਤਿਨਾਮ ਵਾਹਿਗੁਰੂ ਕਰਦੇ ਹੋਏ ਰੱਬ ਦਾ ਸ਼ੁਕਰਾਨਾ ਕੀਤਾ। ਉਸਨੇ ਪੀਪੇ ਵਿੱਚੋਂ ਥਾਲੀ ਵਿੱਚੋਂ ਥੋੜ੍ਹਾ ਗੁੜ ਪਾਇਆ ਤੇ ਰਤਨੀ ਦਾਈ ਨੂੰ ਫੜਾ ਦਿੱਤਾ ਕਿ ਲੈ ਭਾਈ, ਤੂੰ ਵੀ ਮਿੱਠਾ ਮੂੰਹ ਕਰ ਲੈ। ਰਤਨੀ ਦਾਈ ਜੋ ਨਵ ਜਨਮੀ ਬੱਚੀ ਨੂੰ ਸਾਫ਼ ਕਰ ਰਹੀ ਸੀ ਤੇ ਉਸ ਨੂੰ ਅਜੇ ਕੱਪੜੇ ਵਿੱਚ ਲਪੇਟਿਆ ਹੋਇਆ ਸੀ। ਰਤਨੀ ਦਾਈ ਨਵਜੰਮੀ ਬੇਟੀ ਦੀ ਸੂਰਤ ਨੂੰ ਦੇਖ ਕੇ ਸੋਚ ਰਹੀ ਸੀ ਕਿ ਇੰਨੇ ਗਰੀਬ ਘਰ ਦੇ ਵਿੱਚ ਇੰਨੀ ਸੋਹਣੀ ਮੂਰਤ ਰੱਬ ਨੇ ਭੇਜੀ ਹੈ, ਜਿਸ ਨੂੰ ਦੇਖ ਕੇ ਭੁੱਖ ਲਹਿੰਦੀ ਹੈ। ਗੋਰਾ ਨਿਸ਼ੋ ਰੰਗ, ਤਿੱਖੇ ਤਿੱਖੇ ਨੈਣ ਨਕਸ਼, ਗੋਲ ਮਟੋਲ ਚਿਹਰਾ, ਭੋਲੀਆਂ ਭੋਲੀਆਂ ਬਿੱਲੀਆਂ ਅੱਖਾਂ। ਰਤਨੀ ਦਾਈ ਨੇ ਨਵਜੰਮੀ ਬੱਚੀ ਨੂੰ ਰਾਮਦਿੱਤੇ ਦੀ ਗੋਦ ਵਿੱਚ ਕੁਝ ਪਲ ਲਈ ਬਿਠਾਇਆ। ਉਹ ਵੀ ਆਪਣੀ ਧੀ ਦੀ ਸੂਰਤ ਨੂੰ ਦੇਖ ਕੇ ਖੁਸ਼ ਹੋ ਰਿਹਾ ਸੀ ਤੇ ਅੰਦਰੋਂ ਅੰਦਰੀ ਹੈਰਾਨ ਵੀ ਹੋ ਰਿਹਾ ਸੀ ਕਿ ਮੇਰੀ ਪੁੱਤਰੀ ਪਰੀਆਂ ਤੋਂ ਵੀ ਸੋਹਣੀ ਜਾਪਦੀ ਹੈ। ਪਰਮਾਤਮਾ ਇਸ ਨੂੰ ਭਾਗ ਲਾਵੇ, ਮੇਰੀ ਧੀ ਭਾਗਾਂ ਵਾਲੀ ਹੋਵੇਗੀ। ਇਹ ਆਖਦਾ ਹੋਇਆ ਉਸਨੇ ਆਪਣੀ ਬੇਟੀ ਰਤਨੀ ਦਾਈ ਨੂੰ ਵਾਪਸ ਫੜਾ ਦਿੱਤੀ। ਹੁਣ ਉਸਨੇ ਆਪਣੇ ਕੰਮ ਤੇ ਖੇਤਾਂ ਵਿੱਚ ਬਲਦਾਂ ਨੂੰ ਜੋਤ ਕੇ ਜਾਣਾ ਸੀ। ਪਿੰਡ ਦੇ ਬਹੁਤ ਸਾਰੇ ਲੋਕਾਂ ਨੇ ਕਣਕ ਦੀ ਬਿਜਾਈ ਕਰ ਦਿੱਤੀ ਸੀ, ਉਸ ਦੀ ਬਿਜਾਈ ਅਜੇ ਅਧੂਰੀ ਸੀ। ਆਪਣੇ ਆਪ ਉਸਨੇ ਚਾਹ ਦਾ ਕੱਪ ਬਣਾਇਆ ਤੇ ਆਪਣੇ ਬਲਦਾਂ ਨੂੰ ਲੈ ਕੇ ਆਪਣੇ ਖੇਤਾਂ ਵੱਲ ਰਵਾਨਾ ਹੋ ਗਿਆ।
ਰਾਮਦਿੱਤੇ ਦੀ ਪਤਨੀ ਕੋਲ ਉਸਦੀ ਚਾਚੀ ਤੇ ਮਾਂ ਬੈਠੀਆਂ ਸਨ, ਜੋ ਉਸਦੀ ਦੇਖ ਰੇਖ ਕਰਨਗੀਆਂ। ਰਾਮਦਿੱਤਾ ਆਪਣੀ ਮਾਂ ਨੂੰ ਵੀ ਜਾ ਕੇ ਆਖਦਾ ਹੈ, ਬੇਬੇ, ਤੈਨੂੰ ਵੀ ਬਹੁਤ ਬਹੁਤ ਵਧਾਈਆਂ, ਤੇਰੇ ਘਰ ਪੋਤੀ ਨੇ ਜਨਮ ਲਿਆ ਹੈ। ਰਾਮਦਿੱਤੇ ਦੀ ਮਾਂ ਚੁੱਪ ਚਪੀਤੇ ਬੈਠੀ ਸੋਚ ਰਹੀ ਸੀ ਕਿ ਮੇਰੇ ਪੁੱਤ ਦੇ ਘਰ ਤਾਂ ਪਹਿਲੀ ਉਹ ਲੜਕੀ ਜੰਮ ਆਈ। ਅੱਗੇ ਸੋਚ ਰਹੀ ਸੀ ਕਿ ਪਤਾ ਨਹੀਂ ਉਹ ਲੜਕਾ ਹੋਵੇਗਾ ਜਾਂ ਨਹੀਂ, ਕੀ ਇਹ ਪੱਥਰ ਹੀ ਸਾਡੇ ਪੱਲੇ ਪਵੇਗਾ। ਰਾਮਦਿੱਤੇ ਦੀ ਮਾਂ ਰਾਮਦਿੱਤੇ ਨੂੰ ਆਖਦੀ ਹੈ, ਕੋਈ ਨਾ ਪੁੱਤ, ਹੌਸਲਾ ਰੱਖ, ਘਬਰਾਈਂ ਨਾ। ਧੀਆਂ ਤਾਂ ਆਪਣੇ ਭਾਗ ਲੈ ਕੇ ਜਾਂਦੀਆਂ ਹਨ, ਤੂੰ ਫਿਕਰ ਨਾ ਕਰੀਂ। ਰਾਮਦਿੱਤੇ ਦੀ ਮਾਂ ਰਸੋਈ ਵਿੱਚ ਆਪਣੀ ਨੂੰਹ ਲਈ ਸੁੰਢ ਤੇ ਘਿਓ ਖੰਡ ਰਲਾਉਣ ਲੱਗ ਪਈ। ਦੁੱਧ ਤਾਂ ਉਸਨੇ ਪਹਿਲਾਂ ਹੀ ਗਰਮ ਕਰਕੇ ਰੱਖਿਆ ਹੋਇਆ ਸੀ, ਪਰ ਉਹ ਅੰਦਰੋਂ ਖੁਸ਼ ਨਹੀਂ ਸੀ। ਉੱਪਰੋਂ ਉੱਪਰੋਂ ਭਾਵੇਂ ਉਹ ਹੱਸਦੀ ਫਿਰਦੀ ਸੀ। ਅਗਲੀ ਸਵੇਰ ਨੂੰ ਰਾਮਦਿੱਤੇ ਦੀ ਮਾਂ ਰਾਮਦਿੱਤੇ ਨੂੰ ਆਖਣ ਲੱਗੀ, ਪੁੱਤ, ਚੌਕੀਦਾਰ ਕੋਲ ਮੁੰਨੀ ਦਾ ਨਾਂ ਦਰਜ ਕਰਾ ਕੇ ਆ। ਬੇਬੇ ਜੀ, ਮੈਂ ਨਾਂ ਕੀ ਦਰਜ ਕਰਾਂਗਾ? ਮੈਨੂੰ ਨਾਂ ਤਾਂ ਪਹਿਲਾਂ ਤੁਸੀਂ ਦੱਸ ਦਿਓ। ਰਾਮਦਿੱਤੇ ਦੀ ਮਾਂ ਉਸ ਨੂੰ ਆਖਣ ਲੱਗੀ, ਪੁੱਤ, ਆਪਣੀ ਧੀ ਦਾ ਨਾਂ ਰਾਜਵੀਰ ਰੱਖ ਲੈ। ਰਾਮਦਿੱਤਾ ਅਗਲੇ ਦਿਨ ਸਵੇਰੇ ਸਵੇਰੇ ਚੌਕੀਦਾਰ ਕੋਲ ਜਾ ਕੇ ਆਪਣੀ ਧੀ ਦਾ ਨਾਂ ਦਰਜ ਕਰਾ ਆਉਂਦਾ। ਉਹ ਹਰ ਰੋਜ਼ ਸਵੇਰ ਤੋਂ ਸ਼ਾਮ ਤੱਕ ਆਪਣੇ ਖੇਤਾਂ ਵਿੱਚ ਕੰਮ ਕਰਦਾ ਹੈ। ਜ਼ਮੀਨ ਵੀ ਬਹੁਤੀ ਨਹੀਂ ਹੁੰਦੀ, ਤਿੰਨ ਕੁ ਕਿੱਲੇ ਜ਼ਮੀਨ ਦੇ ਹੁੰਦੇ ਹਨ, ਜਿਸ 'ਤੇ ਉਹ ਵਾਹੀ ਬਲਦਾਂ ਨਾਲ ਹੀ ਕਰਦਾ ਸੀ। ਘਰ ਵਿੱਚ ਰਾਮਦਿੱਤੇ ਦੀ ਮਾਂ ਤੇ ਉਸਦੀ ਪਤਨੀ ਸਤਵੀਰ ਹੀ ਹੁੰਦੀਆਂ ਸਨ, ਜੋ ਨਵਜੰਮੀ ਬੱਚੀ ਨੂੰ ਪਾਲਦੀਆਂ ਸੀ। ਜਿਉਂ-ਜਿਉਂ ਉਹ ਬੱਚੀ ਵੱਡੀ ਹੋ ਰਹੀ ਸੀ, ਉਸ ਦਾ ਰੂਪ ਹੋਰ ਨਿਖਰਦਾ ਜਾ ਰਿਹਾ ਸੀ। ਗੁਆਂਢੀਆਂ ਦੇ ਬੱਚੇ, ਬੁੱਢੇ, ਔਰਤਾਂ, ਹਰ ਕੋਈ ਉਸ ਬੱਚੀ ਨੂੰ ਬਹੁਤ ਪਿਆਰ ਕਰਦਾ ਸੀ। ਰਾਮਦਿੱਤਾ ਵੀ ਬੱਚੀ ਨੂੰ ਸਵੇਰੇ ਸ਼ਾਮ ਆ ਕੇ ਘਰੇ ਖਿਡਾਉਂਦਾ ਰਹਿੰਦਾ ਸੀ। ਅਜੇ ਰਾਜਵੀਰ ਤਿੰਨ ਕੁ ਸਾਲਾਂ ਦੀ ਹੀ ਹੋਈ ਸੀ ਕਿ ਉਹਨਾਂ ਦੇ ਘਰੇ ਉਸਦੇ ਭਰਾ ਨੇ ਜਨਮ ਲਿਆ। ਹੁਣ ਤਾਂ ਰਾਮਦਿੱਤਾ ਤੇ ਉਸਦੀ ਮਾਂ ਅਤੇ ਉਸਦੀ ਘਰਵਾਲੀ ਸਾਰੇ ਬਹੁਤ ਖੁਸ਼ ਨਜ਼ਰ ਆਉਂਦੇ ਸੀ। ਪਿੰਡ ਦੀ ਲਾਗਣ ਨੂੰ ਬੁਲਾ ਕੇ ਉਹਨਾਂ ਨੇ ਸਾਰੇ ਪਿੰਡ ਵਿੱਚ ਲੱਡੂ ਭੇਜੇ। ਭਾਵੇਂ ਰਾਮਦਿੱਤੇ ਦੀ ਵਿੱਤੀ ਹਾਲਤ ਬਹੁਤ ਹੀ ਵਧੀਆ ਨਹੀਂ ਸੀ, ਪਰ ਫਿਰ ਵੀ ਉਹਨਾਂ ਨੇ ਹਰ ਕਿਸੇ ਨੂੰ ਵਧਾਈ ਦਿੱਤੀ। ਰਾਮਦਿੱਤੇ ਨੂੰ ਇਸ ਤਰ੍ਹਾਂ ਜਾਪਦਾ ਸੀ ਕਿ ਜਿਵੇਂ ਮੁੰਡੇ ਦੇ ਜਨਮ ਤੋਂ ਬਾਅਦ ਉਸਦੇ ਜ਼ਿੰਮੇਵਾਰੀ ਦਾ ਭਾਰ ਵੰਡਿਆ ਗਿਆ ਹੋਵੇ। ਭਾਵੇਂ ਰਾਮਦਿੱਤੇ ਨੂੰ ਇਹ ਵੀ ਨਹੀਂ ਪਤਾ ਸੀ ਕਿ ਵੱਡਾ ਹੋ ਕੇ ਉਸਦਾ ਲੜਕਾ ਕਿਸ ਤਰ੍ਹਾਂ ਦਾ ਨਿਕਲੂਗਾ। ਰਾਮਦਿੱਤਾ ਆਪਣੀ ਧੀ ਰਾਜਵੀਰ ਨੂੰ ਆਪਣੇ ਲੜਕੇ ਨਾਲੋਂ ਜ਼ਿਆਦਾ ਪਿਆਰ ਕਰਦਾ ਸੀ। ਰਾਮਦਿੱਤੇ ਦੀ ਮਾਂ ਨੇ ਆਖਿਆ, ਵੇ ਪੁੱਤ, ਹੁਣ ਤਾਂ ਮੁੰਡੇ ਦੇ ਜਨਮ ਹੋਏ ਨੂੰ ਪੰਜ ਛੇ ਦਿਨ ਹੋ ਚੁੱਕੇ ਨੇ, ਇਸ ਦਾ ਨਾਂ ਤਾਂ ਚੌਕੀਦਾਰ ਕੋਲ ਦਰਜ ਕਰਾ। ਦੱਸੋ ਬੇਬੇ ਜੀ, ਇਸ ਲੜਕੇ ਦਾ ਨਾਂ ਕੀ ਰੱਖਣਾ ਹੈ? ਜੋ ਤੁਸੀਂ ਦੱਸੋਗੇ, ਮੈਂ ਉਹੀ ਨਾਂ ਦਰਜ ਕਰਾ ਕੇ ਆਵਾਂਗਾ। ਦਾਦੀ ਨੇ ਤਾਂ ਪਹਿਲਾਂ ਹੀ ਮੁੰਡੇ ਦਾ ਨਾਮ ਸੋਚਿਆ ਹੋਇਆ ਸੀ।
ਰਾਜਵੰਸ਼ ਜੀਤ ਸਿੰਘ। ਘਰ ਦੇ ਵਿੱਚ ਰਾਜਵੀਰ ਤੇ ਰਾਜਵੰਸ਼ ਜੀਤ ਨੂੰ ਰਾਮਦਿੱਤਾ ਇੱਕੋ ਜਿੰਨਾ ਪਿਆਰ ਕਰਦਾ ਸੀ, ਪਰ ਰਾਜਵੰਸ਼ ਜੀਤ ਇੰਨਾ ਸੁਨੱਖਾ ਨਹੀਂ ਸੀ ਜਿੰਨੀ ਰਾਜਵੀਰ ਸੋਹਣੀ ਤੇ ਸੁਨੱਖੀ ਸੀ। ਜਦੋਂ ਬੱਚੀ ਛੇ ਕੁ ਸਾਲਾਂ ਦੀ ਹੋਈ ਤਾਂ ਪਿੰਡ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਉਸ ਦਾ ਦਾਖਲਾ ਕਰਾ ਦਿੱਤਾ। ਉਸ ਸਮੇਂ ਪ੍ਰਾਇਮਰੀ ਸਕੂਲ ਵਿੱਚ ਛੇ ਸਾਲ ਦੇ ਬੱਚੇ ਨੂੰ ਹੀ ਦਾਖਲਾ ਕੀਤਾ ਜਾਂਦਾ ਸੀ। ਰਾਜਵੀਰ ਪੜ੍ਹਨ 'ਚ ਬਹੁਤ ਹੁਸ਼ਿਆਰ ਸੀ। ਉਹਦੇ ਅਧਿਆਪਕ ਉਸ ਨੂੰ ਬਹੁਤ ਪਿਆਰ ਕਰਦੇ ਸਨ। ਜਦੋਂ ਰਾਜਵੀਰ ਦਾ ਭਰਾ ਵੀ ਛੇ ਸਾਲਾਂ ਦਾ ਹੋ ਗਿਆ, ਉਹ ਵੀ ਰਾਜਵੀਰ ਦੇ ਸਕੂਲ ਵਿੱਚ ਪੜ੍ਹਨ ਲਈ ਪਾ ਦਿੱਤਾ। ਦੋਨੋਂ ਭੈਣ ਭਰਾਵਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਰਾਜਵੀਰ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਤੇ ਰਾਜਵੰਸ਼ ਜੀਤ ਪੜ੍ਹਾਈ ਵਿੱਚ ਬਹੁਤ ਨਲਾਇਕ। ਪੰਜਵੀਂ ਕਲਾਸ ਦਾ ਜਦੋਂ ਨਤੀਜਾ ਆਇਆ, ਰਾਜਵੀਰ ਜੋ ਕਿ ਆਪਣੇ ਸਕੂਲ ਵਿੱਚੋਂ ਵੀ ਪਹਿਲੇ ਦਰਜੇ 'ਤੇ ਆਈ ਤੇ ਆਪਣੇ ਬਲਾਕ ਵਿੱਚੋਂ ਵੀ ਉਸ ਦਾ ਪਹਿਲਾ ਦਰਜਾ ਸੀ। ਹੁਣ ਰਾਜਵੀਰ ਨੇ ਨੇੜੇ ਦੇ ਸ਼ਹਿਰ ਦੇ ਸਕੂਲ ਵਿੱਚ ਛੇਵੀਂ ਕਲਾਸ ਵਿੱਚ ਦਾਖਲ ਹੋਣਾ ਸੀ। ਹੁਣ ਅਗਲੀ ਪੜ੍ਹਾਈ ਲਈ ਰਾਮਦਿੱਤੇ ਦੀ ਮਾਂ ਨੇ ਘਰ ਵਿੱਚ ਕਲੇਸ਼ ਪਾ ਦਿੱਤਾ। ਰਾਜਵੀਰ ਦੀ ਦਾਦੀ ਆਖਣ ਲੱਗੀ ਕਿ ਕੁੜੀਆਂ ਨੂੰ ਘਰੋਂ ਬਾਹਰ ਬਹੁਤਾ ਨਹੀਂ ਭੇਜਣਾ ਚਾਹੀਦਾ। ਰਾਮਦਿੱਤਾ ਆਪਣੀ ਧੀ ਨੂੰ ਪੜ੍ਹਾਉਣਾ ਚਾਹੁੰਦਾ ਸੀ, ਭਾਵੇਂ ਉਹ ਗਰੀਬ ਸੀ। ਉਹ ਸੋਚਦਾ ਸੀ ਕਿ ਮੈਂ ਤਾਂ ਅਨਪੜ੍ਹ ਹੀ ਰਿਹਾ, ਮੈਂ ਹੁਣ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਵਾਂਗਾ। ਰਾਜਵੀਰ ਨੂੰ ਰਾਮਦਿੱਤਾ ਸ਼ਹਿਰ ਦੇ ਸਕੂਲ ਵਿੱਚ ਛੇਵੀਂ ਕਲਾਸ ਵਿੱਚ ਪੜ੍ਹਨ ਲਈ ਦਾਖਲ ਕਰਾ ਆਇਆ। ਉਸ ਸਕੂਲ ਵਿੱਚ ਆਲੇ ਦੁਆਲੇ ਦੇ ਪਿੰਡਾਂ ਦੀਆਂ ਹੋਰ ਬਹੁਤ ਸਾਰੀਆਂ ਕੁੜੀਆਂ ਵੀ ਪੜ੍ਹਦੀਆਂ ਸੀ। ਉੱਥੇ ਵੀ ਰਾਜਵੀਰ ਪੜ੍ਹਨ ਵਿੱਚ ਵੀ ਸਾਰੀਆਂ ਕੁੜੀਆਂ ਨਾਲੋਂ ਅੱਗੇ, ਖੇਡਣ ਵਿੱਚ ਵੀ ਸਾਰੀਆਂ ਕੁੜੀਆਂ ਨਾਲੋਂ ਅੱਗੇ ਹੁੰਦੀ ਸੀ। ਸਕੂਲ ਦੇ ਸਾਰੇ ਅਧਿਆਪਕ ਅਤੇ ਪ੍ਰਿੰਸੀਪਲ ਉਸ ਨੂੰ ਬਹੁਤ ਪਿਆਰ ਕਰਦੇ ਸਨ। ਹਰ ਕੋਈ ਰਾਜਵੀਰ ਦੇ ਨਾਂ ਨੂੰ ਜਾਣਦਾ ਸੀ। ਰਾਜਵੀਰ ਆਪਣੀ ਹਰ ਕਲਾਸ ਵਿੱਚੋਂ ਪਹਿਲੇ ਦਰਜੇ 'ਤੇ ਹੀ ਆਉਂਦੀ ਰਹਿੰਦੀ ਸੀ। ਰਾਜਵੀਰ ਆਪਣੇ ਪਿੰਡ ਤੋਂ ਸ਼ਹਿਰ ਦੇ ਸਕੂਲ ਵਿੱਚ ਸਾਈਕਲ 'ਤੇ ਪੜ੍ਹਨ ਆਉਂਦੀ ਸੀ। ਪਹਿਲਾਂ ਪਹਿਲ ਤਾਂ ਰਾਮਦਿੱਤਾ ਹੀ ਸਕੂਲ ਛੱਡ ਕੇ ਜਾਂਦਾ ਸੀ, ਸਕੂਲ 'ਤੇ ਲੈ ਕੇ ਜਾਂਦਾ ਸੀ। ਪਰ ਜਦੋਂ ਰਾਜਵੀਰ ਵੱਡੀ ਹੋ ਗਈ ਤਾਂ ਰਾਮਦਿੱਤੇ ਨੇ ਉਸ ਨੂੰ ਕਿਸ਼ਤਾਂ 'ਤੇ ਲੈ ਕੇ ਇੱਕ ਸਾਈਕਲ ਦੇ ਦਿੱਤਾ। ਹੁਣ ਉਹ ਸਾਈਕਲ 'ਤੇ ਹੀ ਸਕੂਲ ਆਉਂਦੀ ਜਾਂਦੀ ਸੀ। ਰਾਜਵੀਰ ਦੀਆਂ ਬਹੁਤ ਸਾਰੀਆਂ ਸਹੇਲੀਆਂ ਵੀ ਸਨ, ਜਿਹੜੀਆਂ ਕਿ ਉਸਦੇ ਨਾਲ ਸਾਈਕਲ 'ਤੇ ਪੜ੍ਹਨ ਲਈ ਜਾਂਦੀਆਂ ਸਨ। ਇੱਕ ਦਿਨ ਕੀ ਹੋਇਆ, ਜਦੋਂ ਰਾਜਵੀਰ ਸਕੂਲ ਤੋਂ ਸਾਈਕਲ 'ਤੇ ਆਪਣੇ ਪਿੰਡ ਨੂੰ ਆ ਰਹੀ ਸੀ ਤਾਂ ਜਿਉਂ ਹੀ ਉਹ ਸ਼ਹਿਰ ਤੋਂ ਬਾਹਰ ਨਿਕਲੀ, ਰਸਤੇ ਵਿੱਚ ਉਸਦੇ ਸਾਈਕਲ ਦੀ ਚੇਨ ਟੁੱਟ ਗਈ।
ਉਸ ਦੇ ਨਾਲ ਉਸ ਦੀ ਇੱਕ ਸਹੇਲੀ ਵੀ ਸੀ, ਜੋ ਉਸ ਸ਼ਹਿਰ ਵਿੱਚ ਹੀ ਰਹਿੰਦੀ ਸੀ। ਜਦੋਂ ਸਹੇਲੀ ਨੇ ਦੇਖਿਆ ਕਿ ਰਾਜਵੀਰ ਦੇ ਸਾਈਕਲ ਦੀ ਚੇਨ ਟੁੱਟ ਗਈ, ਹੁਣ ਇੰਨੀ ਜਲਦੀ ਉਹ ਠੀਕ ਵੀ ਨਹੀਂ ਹੋਣਾ ਸੀ, ਤਾਂ ਉਸਨੇ ਉਸ ਨੂੰ ਕਿਹਾ ਕਿ ਤੂੰ ਅੱਜ ਮੇਰਾ ਸਾਈਕਲ ਆਪਣੇ ਪਿੰਡ ਨੂੰ ਲੈ ਜਾਵੀਂ। ਉਸ ਦੀ ਸਹੇਲੀ ਆਖਣ ਲੱਗੀ ਕਿ ਮੇਰੇ ਪਾਪਾ ਤੇਰੀ ਸਾਈਕਲ ਨੂੰ ਠੀਕ ਕਰਾ ਦੇਣਗੇ। ਰਾਜਵੀਰ ਮੰਨ ਗਈ। ਉਹ ਆਪਣੀ ਸਹੇਲੀ ਦਾ ਸਾਈਕਲ ਲੈ ਕੇ ਆਪਣੇ ਘਰ ਚਲੀ ਗਈ। ਰਾਜਵੀਰ ਦੀ ਸਹੇਲੀ ਮਨਵੀਰ ਆਪਣੇ ਪਾਪਾ ਦੀ ਇਕਲੌਤੀ ਬੇਟੀ ਸੀ। ਉਸ ਦਾ ਕੋਈ ਹੋਰ ਭੈਣ ਭਰਾ ਨਹੀਂ ਸੀ। ਸੋਲਾਂ ਸਾਲਾਂ ਦੀ ਮਨਵੀਰ ਹੋ ਚੁੱਕੀ ਸੀ। ਉਸ ਦੀ ਮਾਂ ਦੀ ਕੁੱਖੋਂ ਕੋਈ ਹੋਰ ਬੱਚੇ ਨੇ ਜਨਮ ਨਹੀਂ ਲਿਆ। ਉਸ ਦਾ ਪਿਤਾ ਬਹੁਤ ਅਮੀਰ ਵਿਅਕਤੀ ਸੀ। ਸ਼ਹਿਰ ਵਿੱਚ ਉਹਨਾਂ ਦਾ ਚੰਗਾ ਬਿਜ਼ਨਸ ਸੀ। ਮਨਵੀਰ ਦੀ ਦਾਦੀ ਆਪਣੇ ਪੁੱਤ ਦਾ ਦੂਜਾ ਵਿਆਹ ਕਰਨਾ ਚਾਹੁੰਦੀ ਸੀ, ਤਾਂ ਜੋ ਕੋਈ ਉਹਨਾਂ ਦੇ ਘਰ ਵੰਸ਼ ਚਲਾਉਣ ਵਾਲਾ ਲੜਕਾ ਆ ਜਾਵੇ। ਮਨਵੀਰ ਇਹਨਾਂ ਗੱਲਾਂ ਤੋਂ ਵੀ ਬੇਫਿਕਰ ਸੀ। ਉਸ ਨੂੰ ਕੋਈ ਵੀ ਇਸ ਬਾਰੇ ਜਾਣਕਾਰੀ ਨਹੀਂ ਸੀ। ਮਨਵੀਰ ਦੀ ਦਾਦੀ ਰਾਜਵੀਰ ਬਾਰੇ ਮਨਵੀਰ ਨੂੰ ਪੁੱਛਣ ਲੱਗੀ, ਇਹ ਲੜਕੀ ਕਿੱਥੋਂ ਦੀ ਹੈ, ਕਿਸ ਪਿੰਡ ਦੀ ਹੈ? ਰਾਜਵੀਰ ਬਾਰੇ ਉਸਨੇ ਸਭ ਕੁਝ ਦੱਸ ਦਿੱਤਾ। ਇਸ ਦਾ ਪਿਓ ਬਹੁਤ ਗਰੀਬ ਹੈ। ਇਹ ਗਰੀਬ ਘਰ ਦੀ ਲੜਕੀ ਹੈ, ਪਰ ਪੜ੍ਹਨ ਨੂੰ ਬਹੁਤ ਹੁਸ਼ਿਆਰ ਹੈ। ਮਨਵੀਰ ਦੀ ਦਾਦੀ ਨੂੰ ਪਤਾ ਸੀ ਕਿ ਹੁਣ ਦਸਵੀਂ ਕਲਾਸ ਤੋਂ ਬਾਅਦ ਸ਼ਾਇਦ ਇਸ ਦੇ ਮਾਪੇ ਇਸ ਨੂੰ ਅੱਗੇ ਨਾ ਪੜ੍ਹਾਉਣ, ਸਗੋਂ ਇਸ ਦੇ ਵਿਆਹ ਬਾਰੇ ਹੀ ਸੋਚਣਗੇ, ਕਿਉਂਕਿ ਉਹਨਾਂ ਦਿਨਾਂ ਵਿੱਚ ਬਹੁਤ ਘੱਟ ਕੁੜੀਆਂ ਨੂੰ ਉੱਚੀ ਵਿੱਦਿਆ ਲਈ ਕਾਲਜਾਂ ਵਿੱਚ ਭੇਜਿਆ ਜਾਂਦਾ ਸੀ। ਇਹ ਮਨਵੀਰ ਦੀ ਦਾਦੀ ਰਾਜਵੀਰ ਬਾਰੇ ਸਾਰਾ ਦਿਨ ਸੋਚਦੀ ਰਹੀ ਕਿ ਜੇ ਘਰ ਇਹੋ ਜਿਹੀ ਸੁਨੱਖੀ ਤੇ ਸੁਚੱਜੀ ਲੜਕੀ ਮੇਰੀ ਨੂੰਹ ਬਣ ਜਾਵੇ ਤਾਂ ਮੇਰੇ ਪੁੱਤ ਦਾ ਵੀ ਅੱਗਾ ਸੰਵਰ ਜਾਵੇਗਾ। ਜੇ ਉਸਨੇ ਆਪਣੇ ਦਿਲ ਦੀ ਗੱਲ ਦਿਲ ਵਿੱਚ ਹੀ ਰੱਖੀ, ਆਪਣੇ ਪੁੱਤਰ ਤੱਕ ਨਹੀਂ ਕੀਤੀ। ਉਹ ਡਰ ਰਹੀ ਸੀ ਕਿ ਅੱਗੋਂ ਮੈਨੂੰ ਮੇਰਾ ਪੁੱਤਰ ਕੀ ਜਵਾਬ ਦੇਵੇਗਾ, ਇਹ ਕੁਝ ਨਹੀਂ ਪਤਾ ਸੀ। ਅਗਲੇ ਦਿਨ ਰਾਜਵੀਰ ਮਨਵੀਰ ਦੇ ਘਰ ਸਵੇਰੇ ਸਕੂਲ ਟਾਈਮ ਤੋਂ ਪਹਿਲਾਂ ਸਾਈਕਲ ਲੈ ਕੇ ਪਹੁੰਚ ਜਾਂਦੀ ਹੈ। ਉਸ ਦਿਨ ਰਾਜਵੀਰ ਦਾ ਪਿਤਾ ਰਾਜਵੀਰ ਨਾਲ ਹੀ ਆ ਗਿਆ ਸੀ, ਕਿਉਂਕਿ ਉਸਦੀ ਸਾਈਕਲ ਠੀਕ ਕਰਾਉਣ ਲਈ ਬਾਜ਼ਾਰ 'ਚ ਲੈ ਕੇ ਜਾਣੀ ਸੀ। ਰਾਜਵੀਰ ਦਾ ਪਿਤਾ ਰਾਜਵੀਰ ਵਾਲਾ ਸਾਈਕਲ ਲੈ ਕੇ ਬਾਜ਼ਾਰ ਚਲਾ ਜਾਂਦਾ ਹੈ ਤੇ ਮਨਵੀਰ ਦੇ ਨਾਲ ਰਾਜਵੀਰ ਸਕੂਲ ਚਲੀ ਜਾਂਦੀ ਹੈ। ਉਧਰ ਮਨਵੀਰ ਦੀ ਦਾਦੀ ਮਨਵੀਰ ਦੇ ਪਿਤਾ ਵਾਸਤੇ ਦੂਜੀ ਲੜਕੀ ਲੱਭ ਰਹੀ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਹੁਣ ਉਮੀਦ ਨਹੀਂ ਸੀ ਕਿ ਮਨਵੀਰ ਦੀ ਮੰਮੀ ਦੇ ਕੋਈ ਹੋਰ ਬੱਚਾ ਹੋਵੇਗਾ। ਉਹਨਾਂ ਨੂੰ ਤਾਂ ਵਾਰਸ ਚਾਹੀਦਾ ਸੀ ਜੋ ਉਹਨਾਂ ਦੀ ਜਾਇਦਾਦ ਨੂੰ ਸੰਭਾਲ ਸਕੇ। ਬਸ ਉਹ ਰਾਜਵੀਰ ਵਰਗੀ ਲੜਕੀ ਹੀ ਲੱਭ ਰਹੀ ਸੀ, ਪਰ ਰਾਜਵੀਰ ਤਾਂ ਮਨਵੀਰ ਦੀ ਸਹੇਲੀ ਸੀ, ਉਸ ਨਾਲ ਭਲਾ ਕਿਵੇਂ ਵਿਆਹ ਹੋ ਸਕਦਾ ਸੀ? ਰਾਜਵੀਰ ਦੇ ਪਿਤਾ ਗਰੀਬ ਹੀ ਸੀ, ਖੇਤੀਬਾੜੀ ਦਾ ਥੋੜ੍ਹਾ ਬਹੁਤਾ ਹੀ ਕੰਮ ਸੀ।
ਉਹ ਰਾਜਵੀਰ ਨੂੰ ਦਸਵੀਂ ਕਲਾਸ ਤੋਂ ਬਾਅਦ ਹੋਰ ਅੱਗੇ ਪੜ੍ਹਾਉਣਾ ਨਹੀਂ ਚਾਹੁੰਦੇ ਸਨ। ਬਸ ਦਸਵੀਂ ਕਲਾਸ ਤੋਂ ਬਾਅਦ ਉਹ ਉਸ ਦਾ ਕੋਈ ਚੰਗਾ ਘਰ ਦੇਖ ਕੇ ਵਿਆਹ ਕਰ ਦੇਣਾ ਚਾਹੁੰਦਾ ਸੀ। ਇਸ ਗੱਲ ਦੀ ਭਿਣਕ ਮਨਵੀਰ ਨੂੰ ਪੈ ਗਈ ਸੀ। ਮਨਵੀਰ ਨੇ ਇੱਕ ਦਿਨ ਘਰ ਆ ਕੇ ਆਪਣੀ ਦਾਦੀ ਨਾਲ ਆਪਣੀ ਸਹੇਲੀ ਬਾਰੇ ਗੱਲਾਂ ਕੀਤੀਆਂ ਸਨ, ਤਾਂ ਮਨਵੀਰ ਦੀ ਦਾਦੀ ਨੇ ਸੋਚਿਆ, ਕਿਉਂ ਨਾ ਮੈਂ ਰਾਜਵੀਰ ਦੇ ਪਿਤਾ ਨੂੰ ਹੀ ਪੁੱਛ ਲਵਾਂ, ਜੇ ਉਹ ਮੰਨ ਜਾਣ। ਇੱਕ ਦਿਨ ਰਾਜਵੀਰ ਨੂੰ ਮਨਵੀਰ ਦੀ ਦਾਦੀ ਨੇ ਕਿਹਾ, ਪੁੱਤ, ਆਪਣੇ ਡੈਡੀ ਨੂੰ ਕਹੀਂ ਕਿ ਸਾਡੇ ਘਰ ਸਾਨੂੰ ਮਿਲ ਕੇ ਜ਼ਰੂਰ ਜਾਵੇ। ਰਾਜਵੀਰ ਨੇ ਆਪਣੇ ਡੈਡੀ ਨੂੰ ਸੁਨੇਹਾ ਦੇ ਦਿੱਤਾ, ਜੋ ਮਨਵੀਰ ਦੀ ਦਾਦੀ ਨੇ ਉਸ ਨੂੰ ਆਖਿਆ ਸੀ। ਕਈ ਦਿਨ ਇਸੇ ਤਰ੍ਹਾਂ ਲੰਘ ਗਏ। ਰਾਜਵੀਰ ਦੇ ਪਿਤਾ ਜੀ ਆਪਣੇ ਕੰਮਾਂ ਕਾਰਨ ਕਰਕੇ ਮਨਵੀਰ ਉਹਨਾਂ ਦੇ ਘਰ ਨਹੀਂ ਜਾ ਸਕਿਆ। ਰਣਬੀਰ ਦੀ ਦਾਦੀ ਨੇ ਫਿਰ ਰਾਜਵੀਰ ਨੂੰ ਆਖਿਆ, ਪੁੱਤਰ, ਆਪਣੇ ਪਿਤਾ ਨੂੰ ਮੇਰੇ ਕੋਲ ਜ਼ਰੂਰ ਘੱਲੀਂ। ਮਨਵੀਰ ਦਾ ਪਿਤਾ ਤੀਹ ਕੁ ਸਾਲਾਂ ਦਾ ਹੀ ਸੀ। ਉਸ ਦੀ ਪਹਿਲਾਂ ਸ਼ਾਦੀ ਸੋਲਾਂ ਕੁ ਸਾਲ ਦੀ ਹੀ ਕਰ ਦਿੱਤੀ ਗਈ ਸੀ। ਉਸ ਦੀ ਪਤਨੀ ਦੇ ਵੱਸ ਇੱਕ ਲੜਕੀ ਹੋਣ ਤੋਂ ਬਾਅਦ ਦੂਸਰਾ ਕੋਈ ਹੋਰ ਬੱਚਾ ਪੈਦਾ ਨਹੀਂ ਹੋਇਆ। ਮਨਵੀਰ ਦਾ ਪਿਤਾ ਤਾਂ ਅਜੇ ਇੰਝ ਜਾਪਦਾ ਸੀ ਜਿਵੇਂ ਅਜੇ ਕੁਆਰਾ ਲੜਕਾ ਹੀ ਹੋਵੇ। ਇੱਕ ਦਿਨ ਸਵੇਰੇ ਦਸ ਕੁ ਵਜੇ ਰਾਜਵੀਰ ਦਾ ਪਿਤਾ ਮਨਵੀਰ ਦੀ ਦਾਦੀ ਨੂੰ ਮਿਲਣ ਲਈ ਉਹਨਾਂ ਦੇ ਘਰ ਚਲਾ ਗਿਆ। ਉਹ ਵਿਚਾਰਾ ਸਹਿਮਿਆ ਖੜ੍ਹਾ ਸੀ। ਉਸ ਨੂੰ ਪਤਾ ਵੀ ਨਹੀਂ ਸੀ ਕਿ ਇਹਨਾਂ ਨੇ ਮੇਰੇ ਨਾਲ ਅੱਜ ਕੀ ਗੱਲ ਕਰਨੀ ਹੈ। ਮਨਵੀਰ ਦੀ ਦਾਦੀ ਬਾਹਰ ਆਈ। ਉਸਨੇ ਪਹਿਲਾਂ ਤਾਂ ਉਸ ਨੂੰ ਅੰਦਰ ਬੈਠਣ ਲਈ ਆਖਿਆ। ਉਸਨੇ ਬੈਠਣ ਲਈ ਬੜੀ ਨਾਂਹ-ਨਾਂਹ ਕੀਤੀ, ਕਿਉਂਕਿ ਉਹ ਆਪ ਸ਼ਰਮਾ ਰਿਹਾ ਸੀ ਕਿ ਉਹ ਵੱਡੇ ਲੋਕ ਸੀ, ਉਹ ਇੱਕ ਛੋਟਾ ਜਿਹਾ ਜ਼ਿਮੀਂਦਾਰ ਆਪਣੇ ਆਪ ਵਿੱਚ ਉਹ ਵੀ ਸ਼ਰਮ ਮਹਿਸੂਸ ਕਰ ਰਿਹਾ ਸੀ। ਸੰਗਦਾ ਸੰਗਾਉਂਦਾ ਰਾਜਵੀਰ ਦਾ ਪਿਤਾ ਬੈਠ ਜਾਂਦਾ ਹੈ। ਪਹਿਲਾਂ ਤਾਂ ਉਹਨਾਂ ਦੀ ਕੰਮ ਵਾਲੀ ਉਸਦੇ ਪਿਤਾ ਨੂੰ ਚਾਹ ਪਾਣੀ ਲੈ ਕੇ ਆਉਂਦੀ ਹੈ। ਉਦੋਂ ਰਾਜਵੀਰ ਦਾ ਪਿਤਾ ਚਾਹ ਪੀ ਲੈਂਦਾ ਹੈ। ਮਨਵੀਰ ਦੀ ਦਾਦੀ ਗੱਲ ਸ਼ੁਰੂ ਕਰਨ ਬਾਰੇ ਸੋਚ ਰਹੀ ਹੁੰਦੀ ਹੈ। ਇੰਨੇ ਨੂੰ ਰਾਜਵੀਰ ਦਾ ਪਿਤਾ ਹੀ ਪੁੱਛ ਲੈਂਦਾ ਹੈ, ਜੀ ਮੈਨੂੰ ਦੱਸੋ ਜੀ, ਤੁਸੀਂ ਮੈਨੂੰ ਕਿਵੇਂ ਯਾਦ ਕੀਤਾ? ਰਾਜਵੀਰ ਦੇ ਪਿਤਾ ਨੂੰ ਮਨਵੀਰ ਦੀ ਦਾਦੀ ਆਖਦੀ ਹੈ ਕਿ ਪੁੱਤ, ਤੂੰ ਆਪਣੀ ਲੜਕੀ ਦਾ ਰਿਸ਼ਤਾ ਕਰਨਾ ਹੈ ਤਾਂ ਮੈਨੂੰ ਦੱਸ ਦਿਓ, ਮੈਂ ਕੁਝ ਕਰ ਸਕਾਂ। ਰਾਜਵੀਰ ਦੇ ਪਿਤਾ ਨੇ ਉਸ ਨੂੰ ਆਖਿਆ ਕਿ ਰਿਸ਼ਤਾ ਤਾਂ ਮੈਂ ਕਰਨਾ ਹੈ ਇਸ ਦਾ, ਪਰ ਅਜੇ ਪੜ੍ਹਾਈ ਪੂਰੀ ਨਹੀਂ ਹੋਈ। ਦਸਵੀਂ ਕਲਾਸ ਦੇ ਨਤੀਜੇ ਤੋਂ ਬਾਅਦ ਮੈਂ ਇਸ ਦੇ ਵਿਆਹ ਬਾਰੇ ਸੋਚਾਂਗਾ। ਮਨਵੀਰ ਦੀ ਦਾਦੀ ਆਖਣ ਲੱਗੀ, ਪੁੱਤ, ਪੜ੍ਹਾਈ ਵੀ ਪੂਰੀ ਹੋ ਜਾਊਗੀ। ਜੇ ਤੂੰ ਹੁਣੇ ਇਸ ਦਾ ਰਿਸ਼ਤਾ ਕਰ ਦੇਵੇਂ ਤਾਂ ਇਸ ਤੋਂ ਵੱਡੀ ਮੇਰੇ ਲਈ ਕੋਈ ਖੁਸ਼ੀ ਦੀ ਗੱਲ ਨਹੀਂ।
ਰਾਜਵੀਰ ਦੇ ਪਿਤਾ ਨੇ ਉਸ ਨੂੰ ਆਖਿਆ, ਜੇ ਕੋਈ ਚੰਗਾ ਲੜਕਾ ਮਿਲ ਗਿਆ ਤਾਂ ਮੈਂ ਰਿਸ਼ਤਾ ਕਰ ਦੇਵਾਂਗਾ। ਜਿਉਂ ਹੀ ਇਹ ਗੱਲ ਉਸਨੇ ਆਖੀ, ਉਸੇ ਸਮੇਂ ਮਨਵੀਰ ਦੀ ਦਾਦੀ ਨੇ ਰਾਜਵੀਰ ਦੇ ਪਿਤਾ ਤੋਂ ਰਾਜਵੀਰ ਦਾ ਹੱਥ ਮੰਗ ਲਿਆ। ਪਹਿਲਾਂ ਤਾਂ ਸੁਣ ਕੇ ਇੱਕਦਮ ਉਹ ਸੁੰਨ ਹੋ ਜਾਂਦਾ ਹੈ ਕਿ ਜਿਸ ਦੀ ਲੜਕੀ ਮੇਰੀ ਲੜਕੀ ਦੇ ਨਾਲ ਹੀ ਪੜ੍ਹਦੀ ਹੈ, ਉਹ ਲੜਕਾ ਉਮਰ ਵਿੱਚ ਤਾਂ ਵੱਡਾ, ਇਹ ਤਾਂ ਕੋਈ ਲੁਕੋ ਵਾਲੀ ਗੱਲ ਵੀ ਨਹੀਂ, ਮੈਨੂੰ ਮੇਰੇ ਰਿਸ਼ਤੇਦਾਰ ਕੀ ਆਖਣਗੇ? ਜਦੋਂ ਉਹ ਸੋਚਦਾ ਹੈ ਕਿ ਇਸ ਤੋਂ ਵਧੀਆ ਰਿਸ਼ਤਾ ਤਾਂ ਉਸ ਨੂੰ ਹੋਰ ਕਿਤੇ ਮਿਲਣਾ ਵੀ ਨਹੀਂ, ਵੱਡਾ ਘਰ, ਕਾਰੋਬਾਰ ਬਹੁਤ ਵੱਡਾ, ਸਾਰੇ ਸ਼ਹਿਰ ਵਿੱਚ ਉਹਨਾਂ ਦਾ ਨਾਂ ਵੱਜਦਾ ਹੈ। ਉਸ ਸਮੇਂ ਰਾਜਵੀਰ ਦੇ ਪਿਤਾ ਨੇ ਮਨਵੀਰ ਦੀ ਦਾਦੀ ਨੂੰ ਕੁਝ ਨਹੀਂ ਆਖਿਆ, ਸਗੋਂ ਇਹ ਕਹਿ ਕੇ ਉਹ ਜਾਣ ਲਈ ਉੱਠ ਖੜ੍ਹਾ ਹੋਇਆ ਕਿ ਚਲੋ ਜੀ, ਕੋਈ ਗੱਲ ਨਹੀਂ, ਮੈਂ ਘਰੇ ਆਪਣੀ ਘਰਵਾਲੀ ਨਾਲ ਸਲਾਹ ਕਰਕੇ ਤੁਹਾਨੂੰ ਦੱਸ ਦੇਵਾਂਗਾ। ਇਹ ਸੀ ਜੀ ਕਹਾਣੀ ਦਾ ਭਾਗ ਪਹਿਲਾ। ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਬਹੁਤ ਬਹੁਤ ਧੰਨਵਾਦ।